ਕਿ ਅਸੀਂ ਪਰਮੇਸ਼ਵਰ ਜੀ ਨੂੰ ਕਿੱਦਾਂ ਜਾਣ ਸਕਦੇ ਹਾਂ ਔਰ ਸਾਨੂੰ ਪਰਮੇਸ਼ਵਰ ਜੀ ਤੋਂ ਕੀ ਮੰਗਣਾ ਚਾਹੀਦਾ ਆ। ਕਿਉਂਕਿ ਜਿਸ ਸ਼ਖਸੀਅਤ ਨੂੰ ਅਸੀਂ ਜਾਣਦੇ ਨਹੀਂ, ਉਹਦੇ ਕੋਲੋਂ ਅਸੀਂ ਮੰਗ ਕਿੱਦਾਂ ਸਕਦੇ ਹਾਂ? ਸਾਨੂੰ ਉਹਦਾ ਸੁਭਾਅ ਨਹੀਂ ਪਤਾ, ਸਾਨੂੰ ਉਹਦਾ ਕਦੋਂ ਉਹ ਖੁਸ਼ ਆ, ਕਦੋਂ ਉਹ ਨਾਰਾਜ਼ ਆ, ਕੀ ਉਹ ਚਾਹੁੰਦਾ ਆ, ਕੀ ਉਹ ਨਹੀਂ ਚਾਹੁੰਦਾ। ਤੇ ਜੇ ਸਾਨੂੰ ਉਹ ਹੀ ਨਹੀਂ ਪਤਾ ਤੇ ਫਿਰ ਅਸੀਂ ਉਹਦੇ ਕੋਲੋਂ ਮੰਗ ਕਿੱਦਾਂ ਸਕਦੇ ਹਾਂ, ਲੈ ਕਿੱਦਾਂ ਸਕਦੇ ਹਾਂ? ਕਿਉਂਕਿ ਅਸੀਂ ਉਹਨੂੰ ਜਾਣਦੇ ਨਹੀਂ। ਕਦੀ ਇੱਦਾਂ ਹੋਇਆ ਕਿ ਤੁਸੀਂ ਕਿਸੇ ਅਣਜਾਣ ਦੇ ਕੋਲੋਂ ਹੀ ਮੰਗਣਾ ਸ਼ੁਰੂ ਕਰ ਦਿੱਤਾ? ਪਰ ਬਹੁਤ ਸਾਰੇ ਲੋਕ ਆ ਜਿਹੜੇ ਅਣਜਾਣ ਦੇ ਕੋਲੋਂ ਮੰਗਦੇ ਆ। ਪਰ ਜਦੋਂ ਤੁਸੀਂ ਕਿਸੇ ਖਾਸ ਚੀਜ਼ ਦੀ ਉਪੇਕਸ਼ਾ ਕਰਦੇ ਆ, ਕੁਝ ਖਾਸ ਚਾਹੁੰਦੇ ਆ ਕਿ ਤੁਹਾਨੂੰ ਮਿਲੇ, ਤਾਂ ਫਿਰ ਸਾਡੀ ਅਪਰੋਚ ਕਿੱਥੇ ਹੁੰਦੀ ਆ? ਜਿਹਨੂੰ ਅਸੀਂ ਜਾਣਦੇ ਆ ਔਰ ਜਿਹਨੂੰ ਅਸੀਂ ਚੰਗੀ ਤਰ੍ਹਾਂ ਨਾਲ ਜਾਣਦੇ ਆ। ਤੁਸੀਂ ਕੱਪੜਾ ਵੀ ਖਰੀਦਣਾ ਹੋਏ ਔਰ ਤੁਸੀਂ ਕੋਈ ਚੰਗਾ ਕੱਪੜਾ ਖਰੀਦਣਾ ਹੋਏ ਤਾਂ ਤੁਸੀਂ ਕਿੱਥੇ ਜਾਂਦੇ ਆ? ਜਿਸ ਦੁਕਾਨ ਨੂੰ ਤੁਸੀਂ ਜਾਣਦੇ ਆ ਔਰ ਜਿਸ ਦੁਕਾਨ ਤੇ ਤੁਹਾਨੂੰ ਟਰਸਟ ਆ, ਉਹਦੇ ਦੁਕਾਨ ਵਾਲੇ ਤੇ ਤੁਹਾਨੂੰ ਟਰਸਟ ਆ, ਭਰੋਸਾ ਆ ਕਿ ਇੱਥੋਂ ਮੈਨੂੰ ਚੰਗਾ ਫੈਬਰਿਕ ਮਿਲ ਜਾਣਾ ਆ, ਤੇ ਤੁਸੀਂ ਦੂਜਿਆਂ ਨੂੰ ਵੀ ਕਹਿੰਦੇ ਉੱਥੇ ਜਾਈ, ਉੱਥੇ ਤੈਨੂੰ ਸਹੀ ਭਾਅ ਤੇ ਸਹੀ ਚੀਜ਼ ਮਿਲ ਜਾਣੀ ਆ। ਜੇ ਤੁਸੀਂ ਦਵਾਈ ਲੈਣ ਵੀ ਜਾਂਦੇ ਆ ਤੇ ਤੁਸੀਂ ਉਸ ਹੀ ਡਾਕਟਰ ਦੇ ਕੋਲ ਬਾਰ-ਬਾਰ ਜਾਂਦੇ ਜਿਹਨੂੰ ਤੁਸੀਂ ਜਾਣਦੇ ਆ। ਕਿਸੇ ਓਪਰੇ ਕੋਲ ਜਾਣ ਤੋਂ ਤੁਸੀਂ ਜੱਕਦੇ ਆ, ਝੱਕਦੇ ਆ। ਪਰ ਜਦੋਂ ਅਸੀਂ ਪਰਮੇਸ਼ਵਰ ਜੀ ਦੇ ਕੋਲ ਆਉਂਦੇ ਆ ਤੇ ਅਸੀਂ ਉਹਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਨਾ ਅਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਮੇਨ ਵਜ੍ਹਾ ਆ, ਖਾਸ ਵਜ੍ਹਾ ਆ, ਅਹਿਮ ਵਜ੍ਹਾ ਆ ਕਿ ਅਸੀਂ ਉੱਥੋਂ ਤੱਕ ਨਹੀਂ ਪਹੁੰਚ ਪਾਉਂਦੇ ਜਿੱਥੋਂ ਤੱਕ ਅਸੀਂ ਪਹੁੰਚਣਾ ਚਾਹੁੰਦੇ ਹਾਂ। ਉਹਨਾਂ ਚੀਜ਼ਾਂ ਨੂੰ ਅਸੀਂ ਹਾਸਲ ਨਹੀਂ ਕਰ ਪਾਉਂਦੇ ਜਿਹੜੀਆਂ ਅਸਲ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਹੋਣੀਆਂ ਚਾਹੀਦੀਆਂ ਆ। ਪਰ ਜੇ ਅਸੀਂ ਪਰਮੇਸ਼ਵਰ ਜੀ ਨੂੰ ਸਮਝਣਾ ਸ਼ੁਰੂ ਕਰ ਲਈਏ, ਪਰਮੇਸ਼ਵਰ ਨੂੰ ਜਾਣਨਾ ਸ਼ੁਰੂ ਕਰ ਲਈਏ, ਫਿਰ ਸਾਡੇ ਲਈ ਬਹੁਤ ਸੁਖਾਲਾ ਹੋ ਜਾਣਾ ਆ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਦੀ ਨਿਕਲਣਾ ਜਿਹੜੀਆਂ ਸਾਨੂੰ ਸਤਾਉਂਦੀਆਂ ਆ।
ਪਰ ਅਸੀਂ ਪਰਮੇਸ਼ਵਰ ਨੂੰ ਜਾਣਨਾ ਕਿੱਦਾਂ ਆ? ਅਸੀਂ ਵਚਨ ਦੇ ਵਿੱਚੋਂ ਦੇਖਦੇ ਹਾਂ, ਜ਼ਬੂਰਾਂ ਦੀ ਕਿਤਾਬ ਉਹਦਾ ਪੱਚੀ ਨੰਬਰ ਅਧਿਆਇ ਔਰ ਉਹਦੀ ਚਾਰ ਤੇ ਪੰਜ ਨੰਬਰ ਪੰਕਤੀ 'ਚ ਇਦਾਂ ਲਿਖਿਆ, ਹੇ ਯਹੋਵਾ, ਆਪਣਾ ਆਪਣੇ ਰਾਹ ਮੈਨੂੰ ਵਿਖਾਲ ਅਤੇ ਆਪਣੇ ਮਾਰਗ ਮੈਨੂੰ ਸਿਖਾਲ। ਆਪਣੀ ਸਚਾਈ ਵਿੱਚ ਮੇਰੀ ਅਗਵਾਈ ਕਰ ਅਤੇ ਮੈਨੂੰ ਸਿਖਾਲ, ਕਿਉਂ ਜੋ ਤੂੰ ਮੇਰਾ ਮੁਕਤੀਦਾਤਾ ਪਰਮੇਸ਼ਵਰ ਹੈ। ਸਾਰਾ ਦਿਨ ਮੈਂ ਤੈਨੂੰ ਤੱਕਦਾ ਰਹਿੰਦਾ ਹਾਂ। ਕਿਵੇਂ ਜਾਣਨਾ ਹੈ ਉਹਨੂੰ? ਇੱਥੇ ਦਾਊਦ ਰਾਜਾ ਪਰਮੇਸ਼ਵਰ ਨੂੰ ਕਿੱਦਾਂ ਸੰਬੋਧਨ ਕਰਦਾ ਆ? ਕਹਿੰਦਾ, ਹੇ ਯਹੋਵਾ, ਆਪਣੇ ਰਾਹ ਮੈਨੂੰ ਵਿਖਾਲ ਤੇ ਆਪਣੇ ਮਾਰਗ ਮੈਨੂੰ ਸਿਖਾਲ। ਸਾਨੂੰ ਪਰਮੇਸ਼ਵਰ ਨੂੰ ਹੀ ਕਹਿਣਾ ਪੈਣਾ ਆ ਕਿ ਪ੍ਰਭੂ, ਤੁਸੀਂ ਆਪਣੇ ਆਪ ਨੂੰ ਸਾਡੇ ਉੱਤੇ ਪ੍ਰਗਟ ਕਰੋ। ਪ੍ਰਭੂ, ਅਸੀਂ ਤੁਹਾਨੂੰ ਜਾਣਨਾ ਚਾਹੁੰਦੇ ਹਾਂ। ਪ੍ਰਭੂ ਜੀ, ਅਸੀਂ ਤੁਹਾਨੂੰ ਸਮਝਣਾ ਚਾਹੁੰਦੇ ਹਾਂ। ਪ੍ਰਭੂ, ਅਸੀਂ ਤੁਹਾਡੇ ਸੁਭਾਅ ਨੂੰ ਜਾਣਨਾ ਚਾਹੁੰਦੇ ਹਾਂ, ਤਾਂ ਜੋ ਪ੍ਰਭੂ ਸਾਨੂੰ ਪਤਾ ਲੱਗੇ ਬਈ ਤੁਸੀਂ ਸਾਥੋਂ ਕੀ ਚਾਹੁੰਦੇ ਆ, ਤੁਹਾਡਾ ਸੁਭਾਅ ਕਿੱਦਾਂ ਦਾ ਆ, ਉਹੋ ਜਿਹੇ ਸੁਭਾਅ ਵਿੱਚ ਅਸੀਂ ਵੀ ਢਲ ਜਾਈਏ। ਪਰ ਜੇ ਆਪਾਂ ਨੂੰ ਪਤਾ ਹੀ ਨਹੀਂ ਆ ਪਰਮੇਸ਼ਵਰ ਦਾ ਸੁਭਾਅ ਕਿੱਦਾਂ ਦਾ ਆ, ਪਰਮੇਸ਼ਵਰ ਜੀ ਦਾ ਰਾਹ ਕਿੱਦਾਂ ਦਾ ਆ, ਪਰਮੇਸ਼ਵਰ ਦੀਆਂ ਸਾਡੇ ਲਈ ਕੀ ਵਿਉਂਤਾਂ ਆ, ਤੇ ਫੇਰ ਆਪਾਂ ਕਿੱਦਾਂ ਅੱਗੇ ਵੱਧ ਸਕਦੇ ਆ? ਪਰ ਆਪਾਂ ਕਰਦੇ ਕੀ ਆ? ਜਦੋਂ ਆਪਾਂ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਆਉਂਦੇ ਆ, ਇਹ ਸੱਚ ਆ ਕਿ ਅਸੀਂ ਪਰਮੇਸ਼ਵਰ ਨੂੰ ਪਰਮੇਸ਼ਵਰ ਮੰਨ ਕੇ ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਆਉਂਦੇ ਆ, ਤਾਂ ਹੀ ਤਾਂ ਅਸੀਂ ਪਰਮੇਸ਼ਵਰ ਦੇ ਕੋਲੋਂ ਮੰਗਦੇ ਆ ਵੱਡੀਆਂ ਵੱਡੀਆਂ ਚੀਜ਼ਾਂ, ਕਿਉਂਕਿ ਅਸੀਂ ਜਾਣਦੇ ਆ ਉਹ ਦੇ ਸਕਦਾ ਆ। ਪਰ ਸੱਚ ਇਹ ਆ ਕਿ ਅਸੀਂ ਸਿਰਫ ਉਹਨੂੰ ਇੰਨਾ ਹੀ ਮੰਨ ਕੇ ਆਉਂਦੇ ਆ ਕਿ ਉਹਦੇ ਕੋਲ ਬਹੁਤ ਕੁਛ ਆ ਤੇ ਉਹ ਦੇ ਸਕਦਾ ਆ। ਇਹ ਤੋਂ ਵੱਧ ਨਾ ਅਸੀਂ ਕੁਛ ਮੰਨਣਾ ਚਾਹੁੰਦੇ ਆ, ਨਾ ਅਸੀਂ ਕੁਛ ਸਮਝਣਾ ਚਾਹੁੰਦੇ ਆ। ਅਸੀਂ ਖੁਦਗਰਜ਼ ਆ, ਅਸੀਂ ਮਤਲਬ ਪ੍ਰਸਤ ਆ। ਪਰਮੇਸ਼ਵਰ ਕੌਣ ਆ, ਪਰਮੇਸ਼ਵਰ ਕਿੱਦਾਂ ਦਾ ਆ, ਪਰਮੇਸ਼ਵਰ ਕੀ ਚਾਹੁੰਦਾ ਆ, ਉਹ ਸਾਥੋਂ ਕੀ ਆਸ ਰੱਖਦਾ ਆ, ਅਸੀਂ ਜਾਣਨਾ ਨਹੀਂ ਚਾਹੁੰਦੇ। ਐਨ ਸਿੱਧੀ ਤੇ ਸਪਸ਼ਟ ਗੱਲ ਆ ਇਹ।
ਜਿੰਨੇ ਵੀ ਅਸੀਂ ਇੱਥੇ ਬੈਠੇ ਆ, ਸਭਨਾਂ ਦੇ ਲਈ ਆ। ਪਰਮੇਸ਼ਵਰ ਕੌਣ ਆ, ਉਹ ਕੀ ਕਰਦਾ ਆ, ਉਹਦਾ ਸੁਭਾਅ ਕਿੱਦਾਂ ਦਾ ਆ, ਉਹਦੀ ਸ਼ਖਸੀਅਤ ਕਿੱਦਾਂ ਦੀ ਆ, ਉਹਦੇ ਸਾਡੇ ਤੋਂ ਕੀ ਆਸਾਂ ਆ, ਜਾਂ ਕੁਛ ਵੀ ਉਹ ਨਹੀਂ ਅਸੀਂ ਜਾਣਨਾ ਚਾਹੁੰਦੇ, ਨਾ ਅਸੀਂ ਸਮਝਣਾ ਚਾਹੁੰਦੇ, ਔਰ ਅਸੀਂ ਕਹਿੰਦੇ ਸਾਨੂੰ ਕੋਈ ਉਹਦੇ ਨਾਲ ਮਤਲਬ ਵੀ ਨਹੀਂ ਆ। ਪਰ ਸਾਡੇ ਲਈ ਇੰਨਾ ਬਹੁਤ ਆ ਕਿ ਉਹ ਰੱਬ ਆ ਤੇ ਉਹ ਸਭ ਕੁਝ ਕਰ ਸਕਦਾ ਆ, ਔਰ ਜੋ ਸਾਨੂੰ ਚਾਹੀਦਾ ਸਾਡੇ ਲਈ ਉਹ ਕਰ ਦੇਵੇ, ਬਸ, that's all. ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਆਪਾਂ ਇਦਾਂ ਦਾ ਸੁਭਾਅ ਲੈ ਕੇ ਪਰਮੇਸ਼ਵਰ ਦੇ ਅੱਗੇ ਆਉਨੇ ਤੇ ਆਪਾਂ ਕਿੰਨੇ ਸੈਲਫਿਸ਼ ਹੋਏ ਹੁੰਨੇ ਆ, ਕਿੰਨੇ ਆਪਾਂ ਮਤਲਬ ਪ੍ਰਸਤ ਹੋ ਕੇ ਆਉਨੇ ਕਿ ਜਿਹਦੇ ਕੋਲ ਆਏ ਅਸੀਂ ਉਹਨੂੰ ਨਹੀਂ ਪੁੱਛਦੇ ਤੂੰ ਕੌਣ ਆ, ਤੂੰ ਕੀ ਚਾਹੁੰਦਾ ਆ, ਤੇਰਾ ਕੀ ਹਾਲ ਆ, ਪਰ ਅਸੀਂ ਉਹਨੂੰ ਕਹੀਏ ਕਿ ਮੈਨੂੰ ਆਹ ਚਾਹੀਦਾ, ਫਟਾਫਟ ਦੇ। ਅਗਰ ਅਸੀਂ ਇਦਾਂ ਦੇ ਬਣ ਕੇ, ਜਿੱਦਾਂ ਦੇ ਬਣ ਕੇ ਅਸੀਂ ਪਰਮੇਸ਼ਵਰ ਦੇ ਕੋਲ ਆਉਂਦੇ ਆ, ਅਗਰ ਅਸੀਂ ਇਦਾਂ ਦੇ ਬਣ ਕੇ ਕਿਸੇ ਇਨਸਾਨ ਦੇ ਕੋਲ ਜਾਈਏ, ਕੀ ਉਹ ਤੁਹਾਨੂੰ ਕੁਝ ਦੇਵੇਗਾ? ਬਸ ਸੋਚ ਕੇ ਦੇਖੋ ਕਿ ਜਿੱਦਾਂ ਦੇ ਅਸੀਂ ਪਰਮੇਸ਼ਵਰ ਦੇ ਕੋਲ ਆਉਂਦੇ ਆ, ਉਦਾਂ ਦੇ ਹੀ ਅਗਰ ਅਸੀਂ ਕਿਸੇ ਇਨਸਾਨ ਦੇ ਕੋਲ ਜਾਈਏ ਤਾਂ ਕੋਈ ਇਨਸਾਨ ਸਾਨੂੰ ਕੁਝ ਦੇਗਾ? ਕਿਸੇ ਇੱਕ ਦੀ ਵੀ ਹਾਂ ਨਹੀਂ ਆ, ਕਿਸੇ ਇੱਕ ਦੀ ਵੀ। ਅਗਰ ਤੁਹਾਨੂੰ ਲੱਗਦਾ ਕਿ ਜਿੱਦਾਂ ਦੇ ਬਣ ਕੇ ਅਸੀਂ ਇੱਥੇ ਆਏ ਆ, ਇਨਸਾਨ ਇਦਾਂ ਦੇ ਬਣਿਆਂ ਨੂੰ ਕੁਛ ਨਹੀਂ ਦੇ ਸਕਦਾ, ਤਾਂ ਸੋਚ ਕੇ ਦੇਖੋ ਤੁਸੀਂ ਕਿਹਦੀ ਹਜ਼ੂਰੀ ਦੇ ਵਿੱਚ ਆਏ ਆ। ਸੋਚ ਕੇ ਦੇਖੋ ਕਿ ਅਸੀਂ ਪਰਮੇਸ਼ਵਰ ਦੇ ਕੋਲ ਆਏ ਆ। ਅਗਰ ਸਾਨੂੰ ਇਦਾਂ ਦਿਆਂ ਨੂੰ ਕੋਈ ਇਨਸਾਨ ਨਹੀਂ ਕੁਛ ਦੇ ਕੇ ਰਾਜੀ, ਤਾਂ ਅਸੀਂ ਸਰਵ ਸ਼ਕਤੀਮਾਨ ਦੀ ਹਜ਼ੂਰੀ ਦੇ ਵਿੱਚ ਇਦਾਂ ਦੇ ਬੈਠੇ ਆ। ਸਾਨੂੰ ਕਿੱਦਾਂ ਦੇ ਹੋਣਾ ਚਾਹੀਦਾ? ਪਰਮੇਸ਼ਵਰ ਨੇ ਤਾਂ ਆਪਣਾ ਪ੍ਰੇਮ ਪ੍ਰਗਟ ਕਰ ਦਿੱਤਾ, ਆਪਣਾ ਇਕਲੌਤਾ ਪੁੱਤਰ ਬਲੀਦਾਨ ਦੇ ਵਿੱਚ ਦੇ ਕੇ ਸਾਨੂੰ ਬਚਾਉਣ ਦੇ ਲਈ, ਸਾਨੂੰ ਗੁਨਾਹਾਂ ਤੋਂ ਬਚਾਉਣ ਦੇ ਲਈ ਪਰਮੇਸ਼ਵਰ ਨੇ ਤਾਂ ਆਪਣਾ ਪ੍ਰੇਮ ਪ੍ਰਗਟ ਕਰ ਦਿੱਤਾ। ਕੀ ਸਾਡਾ ਕੋਈ ਫਰਜ਼ ਨਹੀਂ ਬਣਦਾ ਕਿ ਸਾਡਾ ਵੀ ਪ੍ਰੇਮ ਪਰਮੇਸ਼ਵਰ ਦੇ ਲਈ ਹੋਏ? ਅਸੀਂ ਆਪਣਾ ਪ੍ਰੇਮ ਕਿੱਦਾਂ ਪ੍ਰਗਟ ਕਰਨਾ ਹੈ? ਅਸੀਂ ਕਿਉਂ ਨਹੀਂ ਕੋਈ